कितने सारे अफसर अपने आ जाओ जी आगे आ जाओ आ जाओ निल जी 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 आ जाओ ईओ साहब ये डीएम साहब कितने जी आ जाओ क्या है डीएम साहब आ जाओ जी आ जाओ नक्शे जी नक्शे जरा क्रेलू नक्शे पास करा ईओ साहब कितने एक मिनट रुको ये सब लोग क्या रह गए ये की बन रहे थे ਅਨਿਲ ਜੀ ਮਰੇ ਕੀ ਬਣ ਰਿਹਾ ਕਾਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਬਣ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ 33 ਫੁੱਟ ਛੱਡ ਕੇ ਹੁੰਦਾ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ 33 ਫੁੱਟ ਛੱਡ ਕੇ ਹੁੰਦਾ ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਦੁਕਾਨ ਦੁਕਾਨਾਂ ਪਾਵੇ ਇੱਕ ਮਿੰਟ ਰੁਕ ਜਾ ਇੱਕ ਮਿੰਟ ਰੁਕ ਜਾ ਕੋਈ ਵੀ ਇੱਥੇ ਘਰ ਹੈਗਾ ਹੋਰ ਦੇਖੋ ਜਿੱਥੇ ਘਰ ਬਣ ਰਿਹਾ ਹੈ ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ ਤੁੜਵਾਤੀ ਮੈਮ ਅੱਜ ਸਵੇਰੇ ਆਇਆ ਇਹ ਤਾਂ ਮੈਂ ਆਉਣਾ ਹੁਣ ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੀਸੀਬੀ ਲੈ ਕੇ ਜਾਓ ਤੇ ਉੱਥੇ ਉਤਣਾ ਹੈ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ ਆ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇਹ ਇਹ ਅੱਜ ਬਣੀ ਹੈ ਨਹੀਂ ਮੈਂ ਤਿੰਨ ਵਾਰ ਇਹ ਅੱਜ ਬਣੀ ਹੈ ਇਹ ਮੇਰੇ ਕਹੇ ਤੋਂ ਕਿ ਜੀ ਸੀ ਬਈ ਇੱਥੇ ਚਲਾਉ ਉਹ ਇੱਥੇ ਸਾਰੇ ਤੇ ਬਲਡوزر ਇਹਦੇ ਤੇ ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਹੋਈਆਂ ਚੰਗੀਆਂ ਖੁੱਲ ਜਾਣੀਆਂ ਠੀਕ ਹੈ ਇਹ ਉਹ ਨੂੰ ਇੱਥੇ ਆਉਣਾ ਚਾਹੀਦਾ ਸੀ ਥੋੜੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਘੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੇਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਇਰੀਏ ਦੀ ਏ ਮੈਡਮ ਇਹਨਾਂ ਨੂੰ ਇਹਦੀ ਇਨਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤੇ ਸਾਰੇ ਤੇ ਜੀਸੀਬੀ ਫੇਰੋ ਸਾਰੇ ਤੇ ਫੇਰ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇਥੋਂ ਠੀਕ ਹੈ ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ ਨਹੀਂ ਆਪਣੇ ਬੰਦੇ ਬੁਲਾ ਲਏ ਹੋਏ ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ ਕਰਵਾ ਰਿਹਾ ਮੈਂ ਕਹਿੰਦਾ ਮੈਂ ਆਪਣੇ ਆਪ ਕਰਵਾਵਾਂਗਾ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ